ਸਟੀਅਰਿੰਗ 'ਚ ਢਿੱਡ ਅੜ ਜਾ ਕਰੂ, ਤੂੰ ਨਹੀਂ ਮੰਨਦਾ।
ਨਹੀਂ, ਆਹ ਬੰਦਾ ਤਾਂ ਭਲਵਾਨੀ ਕਰੂਗਾ, ਕਰੂੰਗਾ ਨਾ ਭਲਵਾਨੀ?
ਐ ਓਏ, ਇਹ ਸਟੀਅਰਿੰਗ 'ਚ ਢਿੱਡ ਅੜਿਆ ਕਰੂ, ਉਹ ਪਾਇਲਟ ਬਣਿਆ ਤਾਂ।
ਨਹੀਂ,
ਆਹ ਤਾਂ ਚਲਾ ਲੂਗਾ, ਇਹ ਪਤਾ ਲੱਗ
ਪਾਇਲਟ ਤੇ ਕਿਹੜਾ ਸਾਰਾ ਸਟੀਅਰਿੰਗ ਹੁੰਦਾ ਏ?
ਹੁੰਦਾ ਕਿਉਂ ਨਹੀਂਗਾ? ਸਟੀਅਰਿੰਗ ਹੁੰਦਾ, ਪਤਾ ਹੁੰਦਾ ਨਾ।
ਨਾ ਹੁੰਦਾ ਨਹੀਂ।
ਹੁੰਦਾ ਸਟੀਅਰਿੰਗ?
ਤੇ ਹੋਰ ਕਿਵੇਂ ਉੱਡਦਾ?
ਹੋਰ ਕਿਵੇਂ?
ਜੋਇਸਟਿਕ, ਜੋਇਸਟਿਕ ਹੁੰਦੀ ਆ।
ਤੇ ਪਤੰਦਰਾ ਹੈਂਡਲ ਸਾਈਕਲ ਤੇ ਵੀ ਹੈਂਡਲ ਹੀ ਹੁੰਦਾ, ਉਹ ਸਟੀਅਰਿੰਗ ਹੀ ਹੁੰਦਾ।
ਹਾਂ, ਹੈਂਡਲ ਤਾਂ ਹੁੰਦਾ ਹੀ ਆ।
ਹਾਂ, ਸਾਈਕਲ ਵਾਲਾ ਹੁੰਦਾ ਉਹ।
ਹਾਂ, ਫੇਰ ਹੁੰਦਾ ਤਾਂ ਹੈ।
ਫੇਰ
ਹਾਂ, ਸਾਈਕਲ ਵਾਲਾ ਹੁੰਦਾ।
ਉਹ ਜਦੋਂ ਐ ਖਿੱਚਿਆ ਕਰੇਗਾ, ਢਿੱਡ ਨਾ ਅੜਿਆ ਕਰੂਗਾ।
ਹਾਂ,
ਹੋਰ ਕਿਵੇਂ ਖਿੱਚਿਆ ਕਰੇਗਾ?
ਐ ਕਰੇ ਉਹਦਾ ਬਦਲਾ ਹੋਈ ਉਹ।
ਐਂ ਕਿਵੇਂ ਬਦਲਾ ਹੋਇਆ? ਐਂ ਖਿੱਚਿਆ ਕਿਵੇਂ ਕਰੇਗਾ, ਦੱਸ ਮੈਨੂੰ।
ਹਾਂ, ਢਿੱਡ ਅੰਦਰ ਨੂੰ ਖਿੱਚ ਲਿਆ ਕਰੂ ਢਿੱਡ।
ਚੱਲ ਤੂੰ ਰਿਸ਼ਤੇਦਾਰੀ ਦਾ ਦੱਸ ਦੇ ਫਿਰ ਕੀ ਆ।
ਖਿੱਚੀ ਢਿੱਡ ਅੰਦਰ ਨੂੰ ਖਿੱਚੀ, ਨਹੀਂ ਜਾਂਦਾ, ਜਾਂਦਾ ਹੀ ਨਹੀਂ ਉਹਦਾ।
ਪਤਾ ਨਹੀਂ। ਉਹ ਢਿੱਡ ਅੰਦਰ ਖਿੱਚ ਕੇ ਦਿਖਾ ਯਾਰ।
ਨਹੀਂ ਯਾਰ, ਆਹ ਬੰਦਾ ਭਲਵਾਨੀ ਪੱਕਾ ਕਰੂ।
ਲੈ।
ਹਾਂ, ਢਿੱਡ ਜਾਂਦਾ, ਉਹ ਦੇਖ ਕਿੱਥੇ ਢਿੱਡ ਜਾਂਦਾ ਆ। ਖੜਾ ਹੋਵੇ ਖਿੱਚ ਕੇ। ਨਹੀਂ ਯਾਰ, ਇਹ ਉਹ ਛੱਡੀ, ਢਿੱਲਾ ਛੱਡੀ।
ਨਹੀਂ, ਇਹ ਤਾਂ ਇਹ ਬੰਦਾ ਭਲਵਾਨੀ ਕਰੂ ਪੱਕਾ, ਕਰੂਗਾ ਨਾ?
ਕਰ ਸਕਦਾ।
ਕਰੂਗਾ ਪੱਕਾ।
ਹਾਂ।
ਹੋਰ ਫਿਰ ਕੀ ਰਿਸ਼ਤੇਦਾਰੀ ਤਾਂ ਦੱਸ ਦੇ ਫਿਰ।
ਐ ਯਾਰ ਸਾਨੂੰ ਨਹੀਂ ਪਤਾ।
ਦੱਸ ਦੇ ਯਾਰ।
ਹਲੋ,
ਜੱਗੂ ਤੇਰਾ ਕੀ ਲੱਗਦਾ?
ਜੱਗੂ ਤੋਂ ਪੁੱਛ ਹੈ,
ਜੱਗੂ।
ਹਾਂਜੀ,
ਭਰਾ ਲੱਗਦਾ।
ਠੀਕ ਹੈ, ਜੱਗੂ ਕੀ ਰਿਸ਼ਤੇਦਾਰੀ ਚ ਹੈ?
ਠੀਕ ਆ।
ਇਹਦਾ ਵੀ ਭਰਾ ਹੈ।
ਉਹ ਮੈਂ ਨਾ ਕੋਤ ਗਿਆ ਵਾਂ ਕਿਤੇ।
ਤੇ ਬਿੱਟੂ?
ਹੈ?
ਹਾਂ, ਮੈਂ ਤੈਨੂੰ ਲਾਉਣਾ,
ਬਿੱਟੂ, ਬਿੱਟੂ
ਕਿਹੜਾ ਬਿੱਟੂ?
ਮੈਂ ਠਹਿਰ ਕੇ ਲਾਉਣਾ।
ਕੌਣ ਆ?
ਉਹਦਾ ਚਾਚਾ ਹੀ ਲੱਗਦਾ ਹੈ ਨਾ ਉਹਦਾ।
ਨਹੀਂ ਹੋਇਆ ਨਹੀਂ ਯਾਰ, ਮੈਂ ਪੁੱਛਿਆ ਸੀ ਇੱਕ ਦੋਵਾਂ ਤੋਂ।
ਅੱਛਾ, ਫਿਰ ਤਾਂ ਤੁਸੀਂ ਉੱਥੋਂ ਆ, ਬਿੱਟੂ ਕੇ ਪਿੰਡੋਂ। ਗੋਲੀ ਕੀ ਲੱਗਦਾ ਤੁਹਾਡਾ?
ਕੀ?
ਗੋਲੀ।
ਤੂੰ ਭਾਪੇ ਨੂੰ ਪੁੱਛ ਲੈ ਯਾਰ, ਮੈਂ ਤੈਨੂੰ ਐਵੇਂ ਆਖ, ਮੈਂ ਇੱਕ ਦੋਵਾਂ ਨੂੰ ਪੁੱਛਿਆ, ਨਹੀਂ ਹੋਇਆ
ਬਿੱਟੂ ਕੇ ਪਿੰਡੋਂ ਆ ਤੁਸੀਂ?
ਵਿਰਾਟ ਕੋਹਲੀ
ਹਾਂ,
ਹੈਂ, ਹੋਰ?
ਆ ਬੁਰਜ ਗਿੱਲ ਭਾਈ ਰੂਪੇ ਕੋਲੋਂ।
ਅੱਛਾ, ਭਾਈ ਰੂਪੇ ਦੇ ਨਹੀਂ ਤੁਸੀਂ?
ਹੋਇਆ ਨਹੀਂ ਹੱਲ।
ਨਾ ਨਾ, ਬੁਰਜ ਗਿੱਲ ਦੇ ਆ।
ਮੈਂ ਤਾਂ ਪੁੱਛਿਆ ਦੋ ਤਿੰਨਾਂ ਤੋਂ, ਇੱਕ ਤਾਂ ਜਿੰਦੇ ਤੋਂ ਪੁੱਛਿਆ, ਇੱਕ ਲੱਲੂ ਤੋਂ ਪੁੱਛਿਆ ਸੀ।
ਠੀਕ ਆ,
ਜਿਹੜਾ ਜੱਗੂ ਨਹੀਂ ਹੈਗੇ, ਉਹਦੇ ਬਿੱਟੂ ਕੇ ਪਿੰਡ ਨਾਨਕੇ ਆ।
ਹੁਣ ਫਿਰ ਐ ਨੀ ਨਾ, ਮੈਂ ਵੀ ਕੀ ਕਰ ਸਕਦਾ।
ਠੀਕ ਹੈ। ਤੁਸੀਂ ਜੱਗੂ ਕੇ ਪਿੰਡ ਦੇ ਹੋ?
ਮੈਂ ਹੁਣ ਕੱਲ੍ਹ ਨੂੰ ਪਰਸੋਂ ਵਿਆਹ ਜਾਣਾ।
ਹਾਂ, ਜੱਗੂ ਦਾ ਮੈਂ ਭਰਾ।
ਸਕਾ?
ਸਗਾ ਨਹੀਂ।
ਹੋਰ?
ਇਹ ਦੋਨੇ ਚਾਚੇ ਦਾ ਹੀ ਤਾਏ ਦਾ।
ਇਹ ਇੱਕ ਘਰ ਚ ਰਹਿੰਦੇ ਹੋ?
ਨਹੀਂ ਹੋਇਆ ਨਹੀਂ ਯਾਰ, ਮੈਂ ਤੈਨੂੰ ਐਵੇਂ ਲਾਰਾ ਲਾਈ ਜਾਵਾਂ।
ਠੀਕ ਆ, ਇਹ ਤਾਂ ਠੀਕ ਆ ਭਾਈ।
ਹੁਣ ਕਹਾਂ ਵੀ ਮੈਂ ਦੋ ਤਿੰਨਾਂ ਨੂੰ ਪੁੱਛ ਲਿਆ।
ਫ੍ਰੀ ਫਾਇਰ ਖੇਡਦਾ?
ਨਾ ਯਾਰ, ਆਹ ਖੇਡਦਾ ਗਾ।
85448 84745,
ਖੇਡਦਾ ਲਾਏਗਾ ਮੈਚ? ਆਇਆ।
85448
ਆਇਆ ਪਿਆ ਕੇ ਲਿਆਵਾਂ। ਨਾ ਮੈਂ ਕੱਢ।
48 84745
ਆ ਵੀ ਕੱਢ।
ਲੈ ਬੁਲਾਓ ਮੈਚ।
745। ਮੈਂ ਕਹੂੰਗਾ ਮੇਰੇ ਦੋਸਤ ਮਿਲੇ ਸੀ, ਇੱਕ ਪਹਿਲਵਾਨ ਆ, ਇੱਕ ਪਾਇਲਟ।
ਭਾਈ ਦੋਨੇ ਪਾਇਲਟ ਆ।
ਇਹ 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 ਹਾਸੀ ਵੇਖ, ਇਹ ਹੱਸਦਾ ਬੜਾ ਸੋਹਣਾ ਹੈ ਮੁੰਡਾ।
ਦੋਨੇ ਪੈ ਲਾਈਦਾ।
ਐ ਐ ਐ ਐ ਨਾ ਮੂੰਹ ਚੱਕੀ
ਸ਼ਰਮਾਉਂਦਾ ਵੀ ਆ ਓਏ, ਸ਼ਰਮਾਉਂਦਾ ਵੀ, ਸੰਗ ਗਿਆ।
ਕਾੜੂ ਯਾਰ ਯਾਰ।
ਐ ਐ ਪੂਰਾ ਯਾਰ।
ਲੈ ਤੇਰੇ ਕੱਢੀ ਆਈਡੀ ਤੇਰੀ।
ਫ੍ਰੀ ਫਾਇਰ ਵੀ ਖੇਡਦਾ ਹੈ।
ਨਾ, ਮੈਂ ਤਾਂ ਨਹੀਂ ਖੇਡਦਾ।
ਹੋਰ
ਜਾ ਆਪਾਂ ਕਰ
ਕਿਉਂ ਨਹੀਂ ਖੇਡਦਾ?
ਕਿਉਂ ਨਹੀਂ ਖੇਡਦਾ?
ਮੈਂ ਕਦੋਂ ਖੇਡਦਾ ਹੁਣ?
ਚੰਗੀ ਗੇਮ ਆ ਯਾਰ, ਖੇਡਿਆ ਕਰੋ।
ਖੇਡਿਆ ਕਰੋ ਯਾਰ।
ਉਹ ਨਹੀਂ, ਦਿਮਾਗ ਦਮੂਗ ਹਿੱਲ
ਬਹਿ ਜਾਓ, ਭੱਜੇ ਕਿੱਧਰ ਜਾਂਦੇ ਹੋ?
ਤੇਰੇ ਕੋਲ ਕਿਹੜੀ ਫ੍ਰੀ ਫਾਇਰ ਹੈਗੀ ਆ?
ਜਾਂਦਾ।
ਉਹ ਬਾਹਲਾ ਖੇਡਦਾ ਉਹ।
ਨਹੀਂ, ਮੈਂ ਆਹ ਕਹਿੰਦਾ ਮੈਂ ਭਲਵਾਨੀ ਕਰਨੀ ਆ, ਆਹ ਬੰਦਾ ਕਹਿੰਦਾ ਮੈਂ ਪਾਇਲਟ ਕਰਨਾ, ਪਾਇਲਟ ਬਣਨਾ ਸੱਚ।
ਪੱਕਾ ਨਹੀਂ ਪਤਾ ਕੀ।
ਪੱਕਾ ਨਹੀਂ ਪਤਾ ਯਾਰ।
ਕਿੰਨੇ ਕਿਹੜੀ ਕਲਾਸ ਚ ਆ?
ਫਿਫਥ ਚ।
ਤੇ ਕਿੰਨਵੇਂ ਨੰਬਰ ਤੇ ਆਉਣਾ ਨਾ?
ਉਹਦਾ ਭਲਵਾਨ ਬਣੂਗਾ।
ਕਿ ਪਿੱਛੋਂ ਕਿ ਅੱਗੋਂ, ਕਿੰਨਵੇਂ ਨੰਬਰ ਤੇ ਆਉਣਾ
ਉਧਰ ਦੇ ਭਲਵਾਨ।
ਆ ਮੈਂ ਵਿਚਾਲੜੇ ਆਉਣਾ।
ਹੈ?
ਬਸ 85 ਆ ਜਾਂਦੇ ਆ ਯਾਰ ਫਿਰ।
ਹੁਣ subscribe ਕਰ ਲਿਆ?
ਕਰ ਲਿਆ।
ਦੱਸ ਦੇ ਹੁਣ ਤਾਂ।
ਕਰ ਲਿਆ, 85 ਆ ਜਾਂਦੇ ਸਕੂਲ ਚ ਪਰਸੈਂਟ।
ਤੈਨੂੰ ਭਲਵਾਨਾ
ਮੇਰੇ ਵੀ ਇੰਨੇ ਹੀ ਆਉਂਦੇ ਆ, ਸੇਮ ਹੀ।
ਹੈਂ? ਇਹਦਾ ਫਿਰ ਨਕਲ ਮਾਰ ਦਿਓਗੇ ਤੁਸੀਂ ਇੱਕ ਦੂਜੇ ਤੋਂ।
ਨਾ ਨਾ।
ਅਸੀਂ ਕਿਹੜਾ ਇੱਕ ਕਲਾਸ ਚ ਸੈਕਸ਼ਨ ਅਲੱਗ ਅਲੱਗ ਆ।
ਹਾਂ, ਸਕੂਲ ਇੱਕ ਚ?
ਇਹਦੇ ਏ ਸੈਕਸ। ਹਾਂ, ਕਲਾਸ ਵੀ ਇੱਕ ਆ, ਕਲਾਸਾਂ ਵੀ ਨਾਲ ਨਾਲ ਆ, ਬਸ ਇਹਦਾ ਸੈਕਸ਼ਨ ਏ ਆ, ਮੇਰਾ ਸੀ ਆ।
ਫਿਰ ਤੁਸੀਂ ਚਾਚੇ ਤਾਇਆਂ ਦੇ ਮੁੰਡੇ ਆ?
ਹਾਂ।
ਪੱਕਾ?
ਹਾਂ।
ਲੱਗਦੇ ਤਾਂ ਹੈ ਨਹੀਂ ਯਾਰ।
ਪਤੰਦਰੋਂ ਇਹ ਨਾ ਹੋਵੇ ਜਹਾਜ਼ ਪਾਇਲਟ ਦੋਵੇਂ ਬਣ ਜਾਣ।
ਬਿਮਾਰ ਬੜਾ ਹੋ ਜਾਂਦਾ।
ਹੈਂ, ਪਾਇਲਟ ਦੋਵੇਂ ਬਣ ਜਾਣ ਕਰ ਲੜ ਪਏ।
ਉਹਦੀ ਉਹੀ ਤਾਂ ਸੁਣ ਲੈ ਗੱਲ।
ਕੀ ਕਹਿੰਦਾ ਇਧਰੋਂ?
ਹੁਣ ਦੱਸ।
ਇਹ ਬਿਮਾਰ ਬੜਾ ਹੋ ਜਾਂਦਾ ਸੀ, ਉਹਨੂੰ ਖਮਾਉਂਦੇ ਘੱਟ ਆ।
ਕੀ ਇਹਨੂੰ ਘੱਟ ਖਵਾਉਂਦੇ ਆ?
ਹਾਂ, ਬਿਮਾਰ ਬੜਾ ਹੋ ਜਾਂਦਾ ਇਹ ਫਿਰ ਖਾ ਹਾਂ।
ਜਦੋਂ ਬੜਾ ਕੋ ਖਾ ਲੈਂਦਾ ਹੈ। ਠੀਕ ਆ। ਪਤੰਦਰਾ ਪਾਇਲਟ ਬਣ ਕੇ ਉਧਰੋਂ ਜਹਾਜ਼ ਚਲਾਈ ਜਾਂਦੇ, ਉਧਰੋਂ ਬਿਮਾਰ ਹੋਏ ਕਿਤੇ
ਨਹੀਂ ਜਦੋਂ ਨਹੀਂ।
ਹਾਂ,
ਸਵਾਰੀਆਂ। ਆਇਆ ਉਰੇ ਪਹਿਲਵਾਨਾ। ਪਤੰਦਰਾ ਤੂੰ ਭੱਜਿਆ ਜਾਂਦਾ।
ਨਹੀਂ, ਉਹ ਬਿਮਾਰ ਤਾਂ ਉਦੋਂ ਹੁੰਦਾ ਆ, ਬਾਹਰ ਦੀ ਚੀਜ਼ ਖਾਣਾ।
ਅੱਛਾ, ਹੁਣ ਅੰਦਰਲੀ ਖਾਣਾ ਨਾ?
ਹੈ।
ਹੁਣ ਅੰਦਰਲੀ ਚੀਜ਼ ਖਾਣਾ ਨਾ?
ਹੁਣ ਘਰ ਦੇ ਉਹ ਨਹੀਂ ਖਾਣਾ।
ਅੱਜ ਖਾਦਾ ਨਹੀਂ ਫਿਰ ਕੁਛ?
ਕੀ ਖਾਣਾ ਨਾ ਘਰ ਦੀ ਬਣੀ?
ਹੈ।
ਅੱਜ ਖਾਦਾ ਨਹੀਂ ਕੁਛ? ਅੱਜ ਤਾਂ ਬਾਹਰ ਲਈ ਆ।
ਇੱਧਰ ਖਾਣਾ।
ਇਹ ਵੀ ਪਤੰਦਰਾ ਬਾਹਰ ਲਈ ਆ।
ਹਾਂ,
ਕੱਢੇ ਤਾਂ ਓਏ।
ਕੀ ਪਤਾ ਹੁਣ ਕਿਹੜੇ ਬਿਮਾਰ ਹੋਏ।
ਆਹ ਪੂਰਾ ਢਿੱਡ ਭਰਿਆ ਦੇਖ।
ਤੂੰ ਫਿਰ ਕਿੰਨੇ ਖਾ ਲਗਾ ਪਨੀਰ ਵਾਲੇ ਅੱਜ?
ਮੈਂ ਪਨੀਰ ਵਾਲੇ ਖਾਂਦਾ ਹੀ ਨਹੀਂ।
ਹੋਰ ਕੀ ਖਾਦਾ?
ਹੋਰ ਕੀ ਖਾਧਾ?
ਆ ਜਿਹੜੀ ਪਲੇਟ ਭਰ ਕੇ ਖਾਧੀ ਸੀ ਪਨੀਰ।
ਪਨੀਰ ਵਾਲੇ ਸੀ ਉਹ।
ਹਾਂ।
ਹੋਰ
ਖਾਦੇ ਤੂੰ ਵੀ ਸੀ ਨਾਲ।
ਮੈਂ ਤਾਂ ਅੱਧਾ ਕੇ ਖਾਧਾ।
ਪਲੇਟ ਖਾ ਗਿਆ ਓਏ ਇਹ।
ਹੈ।
ਪਲੇਟ ਖਾ ਗਿਆ ਹੈ।
ਕਿੰਨੇ ਭਰੀ ਸੀਗੇ, ਘੱਟ ਸੀ?
ਬਸ ਬਸ।
ਫੁੱਲ ਭਰੀ ਖਾ ਗਿਆ ਹੈ।
ਹੈ।
ਭਰੀ ਸੀ।
ਅੱਧੀ ਭਰੀ ਵੀ, ਅੱਧੀ ਜਲੇਬੀ ਦਾ ਭਰੀ, ਅੱਧੀ ਸਬਜ਼ੀ
ਆ ਜਾ ਹੈ ਓਏ।
ਅੱਛਾ,
ਭਰੀ।
ਇੱਕ ਜਲੇਬੀ ਤੂੰ ਵੀ ਖਾਧੀ ਆ, ਦੋਨਾਂ ਨੇ ਇੱਕ ਇੱਕ ਜਲੇਬੀ ਖਾਧੀ ਆ।
ਤੇ ਰੋਟੀਆਂ ਹੁਣ ਰੋਟੀਆਂ ਕਿੰਨੀਆਂ ਖਾਊਗਾ ਇਹ?
ਬੜੇ ਗੱਪ ਨਾ ਛੱਡ ਓਏ ਤੂੰ।
ਹੈ।
ਰੋਟੀਆਂ ਕਿੰਨੀਆਂ ਖਾਊਗਾ ਇਹ?
ਰੋਟੀਆਂ ਦਾ ਘੱਟ ਹੀ ਖਾਂਦਾ।
ਦੋ।
ਬਸ
ਮੂੰਹ ਬਾਲਾ ਖਾਂਦਾ, ਲਟਰ ਪਟਰ ਬਾਲਾ ਖਾਂਦਾ ਨਾ।
ਦੋ ਹੀ ਖਾਣਾ ਰੋਟੀਆਂ?
ਹੋਰ।
ਲਟਰ ਪਟਰ ਕੀ ਖਾਣਾ ਨਾ?
ਬਾਹਰਲੀ ਚੀਜ਼ਾਂ।
ਕੋਈ ਹੋਇਆ ਇਹ ਮਾਮੂ
ਬਾਹਰਲੀਆਂ ਕੀ?
ਚੀਜ਼ਾਂ।
ਯਾਰ ਐ ਨਾ ਕਰ
ਇੱਕ ਮਿੰਟ, ਇੱਥੇ ਆ।
ਉਰੇ ਆ,
ਯਾਰ।
ਆ ਗਏ, ਇੱਥੇ ਆ ਗਏ।
ਪਹਿਲਾਂ ਲੜ ਕੇ ਖਾਓ ਫੇਰ ਖੇਡੂ। ਮੈਨੂੰ ਭਾਵੇਂ ਗੇਮ ਡਾਊਨਲੋਡ ਕਰਨੀ ਪੈ ਜੇ, ਤੇਰੇ ਨਾਲ ਮੈਂ ਪੱਕਾ ਖੇਡੂ।
ਜੱਗੂ ਤੇਰੇ ਕਿਤੇ ਬੋਲ ਮਾਰੀ ਹੋ ਫਿਰਦਾ।
ਇਹ ਤਾਂ ਹੁੰਦੀ ਨਹੀਂ, ਇਹ ਜੇ ਸੈਟਿੰਗ ਕਰਨੀ ਪਊ।
ਬੋਲ ਮਾਰ
ਆ ਵੀ ਮੇਰੇ ਕੋਲ ਹੈਗਾ ਫੋਨ, ਆ ਵੀ ਮੇਰੇ ਕੋਲ ਹੈ।
ਉਰੇ ਆ।
ਤੂੰ ਇੱਥੇ ਲੜੋ ਯਾਰ, ਪਹਿਲਾਂ ਲੜ ਕੇ ਦਿਖਾਓ ਕਿਹੜਾ ਤਗੜਾ।
ਆਈ। ਕਾਹਨੂੰ ਯਾਰ?
ਤੂੰ ਦਿਖਾ ਪਹਿਲਾਂ।
ਕਾਹਨੂੰ?
ਉਹ ਤਾਂ ਗਿਆਨੀ ਬੰਦਾ, ਉਹ ਤਾਂ ਹੈ ਨੀ ਗਾ ਇੰਨੇ ਜੋਗਰਾ।
ਭਲਵਾਨੀ ਕਰੂ।
ਤੂੰ ਮੈਨੂੰ ਬੰਦਾ ਖਤਰਨਾਕ ਲੱਗਦਾ।
ਕਿਉਂ?
ਹਾਂ।
ਉਹ ਵੱਧ ਤਗੜਾ।
ਨਹੀਂ, ਜਦ ਮੁੱਕਾ ਮਾਰ ਕੇ ਵਿਖਾ ਦੇ ਉਹਦੇ ਨੱਕ ਤੇ।
ਕਿਹਦੇ?
ਨੱਕ ਤੇ ਤਾਂ ਕਾਹਨੂੰ ਮਾਰਨਾ।
ਲੈ,
ਆਏ ਨਹੀਂ ਜ਼ੋਰ ਦੇਣੇ।
ਤੇਰੇ ਮਾਰ ਕੇ ਦਿਖਾ ਦਿੰਦਾ।
ਲੈ ਮਾਰ, ਮੇਰੇ ਮਾਰ, ਮੇਰੇ ਮਾਰ ਲਾ।
ਦਬ ਗਿਆ ਰੇ।
ਹੈਂ, ਮਾਰ ਮਾਰ, ਹਾਂ ਪੱਕਾ।
ਦਬ ਗਿਆ ਪੱਕਾ।
ਫਿਰ ਮੈਂ ਵੀ ਮਾਰੂ ਦੋਨਾਂ ਦੇ ਇੱਕ।
ਫੇਰ
ਨਹੀਂ ਯਾਰ ਗਿਆਨੀ, ਆ ਬੰਦਾ ਖਤਰਨਾਕ ਆ, ਹੈਗਾ ਨਾ ਖਤਰਨਾਕ ਇਹ।
ਜਾ ਬਾਬੇ ਨੂੰ ਸੱਦ ਲਿਆ ਓਏ।
ਹੈਂ?
ਜਾਂ ਬਾਬੇ ਨੂੰ ਦੇਖ ਤਾਂ ਦੇ ਦਿਓ ਸਾਨੂੰ।
ਬਾਬੇ ਨੂੰ ਸੱਦ ਲਿਆ। ਕਹਿੰਦੇ ਗੋਰੇ ਨੇ ਦੇਖ ਲੈਣੀ ਹੈ। ਕਹਿਦੀ
ਜਾਓ, ਜਾ ਭੱਜ ਕੇ। ਹਾਂ, ਇੱਥੋਂ ਦੀ ਕੰਧ ਉੱਤੋਂ ਹੀ ਆਵਾਜ਼ ਮਾਰ ਲਾ।
ਕਹਿੰਦਾ ਓਏ, ਕੀ ਕਹਿੰਦਾ?
ਬਾਜ ਮਾਰ ਲਾ ਬਾਬਾ, ਕਹ ਦੇਖਦੇ ਆ ਸਾਨੂੰ।
ਹੋਰ ਬਾਈ, ਕੀ ਕਹਿੰਦਾ?
ਆਵਾ ਕਰਦੇ ਆ ਯਾਰ।
ਆ ਜਾ।
ਕੌਣ ਕਰਦਾ ਯਾਰ?
ਆਹ ਦੋਨੇ।
ਬੰਨ ਲੈਨੇ ਆ।
ਪਤੰਦਰੋਂ ਨਾਲੇ ਤੈਨੂੰ
ਵੰਡ ਲੈਨੇ ਆ 400।
ਹੈ ਓਏ, ਇਹ ਕਹਿੰਦਾ ਮੈਂ ਪਹਿਲਵਾਨ ਬਣਨਾ।
ਪਹਿਲਵਾਨ ਬਣਾਈ ਜਾਂਦੇ ਨਾਲੇ।
ਇਹਦੀ ਤਾਂ ਬੈਠ ਇੱਕ ਤੇ।
ਨਾ ਭਰਾਵਾ ਤੂੰ।
ਹਾਂ ਹੈ।
ਬੈਠ ਇੱਕ ਤੇ ਬਣੀ। ਬੁੱਢੇ ਬੈਠ। ਓਏ ਓਏ, ਮੱਤ ਮੱਤ।
ਤੁਹਾਡੇ
ਕਾਂ ਭਲਵਾਨਾ, ਉਹਦੀ ਹੱਡੀ, ਓਏ ਹੱਡੀ ਪਸਲੀ ਤੋੜੂੰਗਾ ਉਹਦੀ ਜਵਾਕ ਦੀ।
ਪੁੱਛੀ ਇਹਨੇ ਦੱਸਦਾ ਹੀ ਨਹੀਂ।
ਓਏ
ਮੈਂ
ਬੈਠ ਦੀ ਇੱਕ ਤੇ ਭੈਣ
ਓਏ
ਓਏ। ਬਾਈ ਓਏ ਦੀ ਇੱਕ ਤੇ, ਇੱਕ ਤੇ ਇੱਕ ਤੇ ਬਹਿ ਜਾ ਓਏ। ਮਾਸਟਰ ਵਾਲੀ ਕਰ ਇਹਦੇ ਨਾਲ, ਮਾਸਟਰ ਵਾਲੀ ਕਰ ਇਹਦੇ ਨਾਲ, ਕੁੜੀ ਦਾ ਦੀ ਇੱਕ ਤੇ।
ਆਇਆ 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 ਪਾਣੀ ਓਏ ਆਇਆ।
ਉਹ ਗਿਆਨੀ ਹੁਣ ਉਹਦੇ ਨਾਲ ਰਲ ਗਿਆ, ਵੇਖੀ।
ਆਇਆ ਆਇਆ।
ਨਾ, ਬਹੁਤਾ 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 ਦਾਵਾ ਗਈ, ਦਾਵਾ ਗਈ, ਬਹੁਤ ਭੈਣ ਦੇ ਬ੍ਰੈਡ ਨਿਕਲਣਗੇ।
ਹੁਣ ਵੇਖੀ ਉਹਦੇ ਨਾਲ ਰਲ ਗਿਆ, ਪਹਿਲਾਂ ਉਹ ਤਾਂ ਡਰ ਜਾਂਦਾ ਸੀ, ਆਪਣੇ ਨਾਲ ਸੀਗਾ।
ਕੌਣ?
ਬੰਦਾ ਖਤਰਨਾਕ ਆ ਇਹ।
ਕੌਣ ਆ ਗਿਆ?